ਜਿਹਦੇ 'ਚ ਸਭ ਤੋਂ ਪਹਿਲਾਂ ਜਿਹੜੇ ਬੂਟ ਹੈ ਨਾ ਆਪਣੇ, ਹੁਣ ਬੂਟਾਂ ਨੂੰ ਕੀ ਕਰਦੇ ਹੋ ਤੁਸੀਂ?
ਹੂੰ। ਪਾਲਿਸ਼ ਹੀ ਕਰਦੇ ਆ।
ਹਾਂ, ਅਸੀਂ ਪੇਂਟ ਕਰਦੇ ਸੀ।
ਉਹ ਕੀ?
ਸਾਡੇ ਨਾ ਰੈੱਡ ਕਲਰ ਦੇ ਬੂਟ ਹੁੰਦੇ ਆ ਥਾਣੇਦਾਰ ਦੇ, ਤੇ ਉਹਨਾਂ ਨੂੰ ਰੈੱਡ ਪੇਂਟ, ਰੈੱਡ ਪਾਲਿਸ਼ ਹੁੰਦੀ ਹੈ।
ਹਾਂ। ਹਿਰਮਜੀਤ ਤਾਂ ਕਰਦੇ ਸੀ।
ਹਾਂ, ਨਹੀਂ ਨਹੀਂ, ਹਿਰਮਚੀ ਨਹੀਂ, ਜਿਹੜਾ ਟਰਾਲੀਆਂ ਨੂੰ ਪੇਂਟ ਕਰਦੇ ਆ,
ਇਨੈਮਲ ਪੇਂਟ ਜਿਹੜਾ ਹੁੰਦਾ ਆਮ ਆਪਾਂ
ਅੱਛਾ,
ਇਨੈਮਲ ਪੇਂਟ ਹੈ।
ਕਰਦੇ ਆ, ਹਾਂ, ਐਨੇਬਲ ਐਨੇਬਲ।
ਪਰ ਐਨੇਬਲ
ਇਨੈਮਲ ਪੇਂਟ ਬੂਟਾਂ ਨੂੰ, ਬੈਲਟ ਨੂੰ, ਜਿਹੜੀ ਕਾਲਜ ਟਾਈਮ ਜਾਂਦੇ ਆ, ਜਦੋਂ ਪੜ੍ਹਨ ਜਾਂਦੇ ਸੀ ਕਲਾਸਾਂ ਲਾਉਣ, ਉਹ ਬੈਲਟ, ਜਿਹੜੇ ਉਹ ਬੂਟ ਉਹਨਾਂ ਨੂੰ।
ਉਹ ਕਿ ਮੈਂ ਤਾਂ ਪਹਿਲੀ ਵਾਰ ਸੁਣ ਰਿਹਾ।
ਅਸੀਂ ਸੰਡੇ ਨੂੰ ਸਾਡੀ ਬਕਾਇਦਾ ਘੰਟੇ ਡੇਢ ਘੰਟੇ ਦੀ ਹੁੰਦੇ ਸੀ, ਕੰਮ ਹੁੰਦਾ ਸੀ ਵੀ ਗਲ ਦੇ ਵਿੱਚ ਦੋ ਬੈਲਟਾਂ ਪਾਈਆਂ, ਜਿਵੇਂ ਜੋਗੀਆਂ ਦੇ ਸੱਪ ਨਹੀਂ ਪਾਏ ਹੁੰਦੇ, ਪੈਰਾਂ 'ਚ ਹੱਥਾਂ 'ਚ ਦੋ ਬੂਟ ਫੜੇ ਆ।
ਓਹ।
ਹਾਂ।
ਤੇ ਇੱਕ ਸਾਡੇ ਕੋਲੇ ਅਸੀਂ ਇਨੈਮਲ ਦੀ ਉਹ ਡੱਬੀ ਲਿਆਉਂਦੇ ਪੇਂਟ ਦੀ, ਉਹ ਬੁਰਸ਼ ਹੁੰਦਾ।
ਹਾਂ।
ਫੇਰ ਸਾਡੇ ਕੋਲੇ ਜੇ ਕਿਸੇ ਕੋਲੇ
ਅੱਛਾ, ਬੁਰਸ਼ ਨਾਲ ਵੀ ਲੱਗਦੀ ਨਹੀਂ ਸੀ, ਲੱਗਦੀ ਤਾਂ ਉਂਗਲ ਨਾਲ ਹੀ ਹੁੰਦੀ ਸੀ ਉਹ।
ਤੇ ਲਾਉਂਦੇ ਉਹ ਉਂਗਲ ਨਾਲ ਇਉਂ ਰਲਾ ਕੇ ਸੀ ਨਾ।
ਹਾਂ।
ਤੇ ਸਾਡਾ ਜੇ ਕਿਤੇ ਪੇਂਟ ਪੂੰਟ ਥੁੜ ਜਾਂਦਾ ਤੇ ਉਹ ਡੱਬੀ ਲਿਆਉਂਦੇ, ਫਿਰ ਅਸੀਂ ਦੂਜੇ ਨੂੰ ਨਾ, ਜਿਵੇਂ ਬੱਚੇ ਨਹੀਂ ਉਹ ਸ਼ਾਹੀ ਵਾਸਤੇ ਕਰਦੇ ਹੁੰਦੇ ਆ ਵੀ ਬਾਈ ਬਣ ਕੇ ਯਾਰ ਮੈਨੂੰ ਥੋੜਾ।
ਸ਼ਾਹੀ ਮੰਗਦੇ ਸੀ।
ਅੱਛਾ।
ਥੋੜਾ ਜਿਹਾ।